ਦੇ ਦੇ ਕਿਉ ਟੁੱਟੇ ਇਥੇ ਤੁਸੀਂ ਆਦੇ ਹੁੰਦੇ ਨਹੀਂ ਸ ਕੈਨ ਕਾ ਤੋਂ ਕੋਟੇ ਇਥੇ ਵੋਟਾਂ ਮਿਲ ਜਾਂਦ ਬਾਦ ਪੁੱਲ ਜਿ ਕਿਉ ਲੀਡਰਾਂ ਨੂੰ ਨੌਕਰੀ ਦੇ ਵੇਲੇ ਕਾ ਤੋਂ ਬਣਦੇ ਨੇ ਕੋਟੇ ਇਥੇ ਵਿਕੇ ਹੋਏ ਨੇ ਸਿੰਗਰ ਤੇ ਵਿਕੇ ਹੋਏ ਨੇ ਸਾਜ ਕਾ ਤੋਂ ਸੁਰ ਮੇ ਜੇਲ੍ਹਾਂ ਚ ਗੈਂਗਸਟਰ ਨੇ ਆਜ਼ਾਦ ਕਾ ਤੋਂ ਲੀਡਰਾਂ ਨਾ ਮੁਤਾਕਾ ਕਾ ਤੋਂ ਪੱਖੇ ਨਾ ਰਿਪੋਰਟਰਾਂ ਦਾ ਬੋਲ ਦਿਆ ਸੱਚ ਕੰਬੇ ਪੀੜ੍ਹੀਆਂ ਦੀ ਆਵਾਜ਼ ਕਾ ਤੋਂ ਕਿਨੇ ਕੀਤੀ ਸੇਵਾ ਇਥੇ ਡਰਿਆ ਨਹੀਂ ਨੇ ਕਿਨੇ ਚੁੱਕਿਆ ਇਹ ਫਾਇਦਾ ਇਸ ਤਰਨੇ ਤੋਂ ਕਿਹੜਾ ਕਿਹੜਾ ਡਰੇ ਆ ਨਿੱਕੇ ਉੱਤੇ ਛੜਨੇ ਤੋਂ ਕਿਹੜਾ ਕਿਹੜਾ ਹੋਇਆ ਇਹ ਗਦਾਰ ਇਸ ਸਾਲ ਪੇਟ ਖੋਲਦੀ ਨਹੀਂ ਬੋਲਣਾ ਜੇ ਮੇਰਾ ਤੁਹਾਨੂੰ ਪਹੜਾ ਚੁੱਪ ਤੋ ਦਲਾਉਣਾ ਦੋਸ਼ੀਆਂ ਨੂੰ ਮਾਨ ਵਾਲੀ ਗੱਲ ਪਰ ਪੰਥ ਕੋਲੋਂ ਕੌਮ ਤੇ ਕਿਉ ਹীরে ਨਹੀਂ ਛੜਾਏ ਜਾਂਦੇ ਘੁੰਮਣ ਵਾਲੀ ਕੁਰਸੀਆਂ ਇੱਥੇ ਜਥੇ ਧਾਰਦੀ ਗੁਰੂ ਘਰਾਂ ਵਿੱਚ ਵੀ ਦਖਲ ਸਰਕਾਰ ਦੀ ਕਰਦੀ ਆ ਗੁੱਸਾ ਜੁੱਥ ਸੇ ਘਰਾਂ ਨੂੰ ਸੁਣ ਕੇ ਬਤੋਂਦੇ ਨਹੀਂ ਮਿਆਦ ਕਿਉ ਸਿੱਖੀ ਦੇ ਪ੍ਰਚਾਰ ਦੀ ਅੱਜ ਕੱਲ ਜਮ ਪੈ ਨੇ ਸੰਤ ਕਾ ਤੁ ਕਰ ਕਰੇ ਜਨਾ ਖਨਾ ਉੱਠ ਕੇ ਸਿੱਖੀ ਨੂੰ ਕਿਉ ਚਲਜ ਕਰੇ ਸੱਚਾ ਸੋਧ ਕਰਦੇ ਨਾ ਉੱਜ ਕਲ ਇੱਥੇ ਬੜੇ ਤੇਰਾ ਤੇਰਾ ਪਰ ਇੱਥੇ ਕਿਸੇ ਦੀ ਵੀ ਤੱਕੜੀ ਕਿਉ ਤੋਲਦੀ ਹੀ ਨਹੀਂ ਬੋਲਣਾ ਜੇ ਮੇਰਾ ਥੋਨੂੰ ਪਹੜਾ ਚੁਬਦਾ ਮੈਂ ਫਿਰ ਬੋਲਦੀ ਹੀ ਨਹੀਂ ਬੋਲਣਾ ਜੇ ਮੇਰਾ ਥੋਨੂੰ ਪਹੜਾ ਚੁਬਦਾ ਮੈਂ ਫਿਰ ਬੋਲਦੀ ਹੀ ਨਹੀਂ ਮੈਂ ਫਿਰ ਬੋਲਦੀ ਹੀ ਨਹੀਂ ਬੱਲੇ ਸੋਹਣਿਆ ਆਸੀ ਆ ਸੁਣਿਆ ਆ ਹੁੰਦੇ ਨੇ ਕਿ ਟੋਟੇ ਕੋਸ਼ਿਸ਼ ਆ ਦੇ ਹੁੰਦੇ ਨਿਸ ਕੈਨਖਾਂ ਤੋਂ ਕੋਟੇ ਇਥੇ ਵੋਟਾਂ ਮਿਲ ਜਾਂਦ ਪੱਦ ਪੁੱਲ ਜਿ ਕਿਉ ਲੀਡਰਾਂ ਨੂੰ ਨੌਕਰੀ ਦੇ ਵੇਲੇ ਕਾ ਤੋਂ ਬਣਦੇ ਨੇ ਕੋਟੇ ਇਥੇ ਵਿਕੇ ਹੋਏ ਨੇ ਸਿੰਗਰ ਤੇ ਵਿਕੇ ਹੋਏ ਨੇ ਸਾਜ ਕਾ ਤੋਂ ਸੁਰ ਮੇ ਜੇਲ੍ਹਾਂ ਚ ਗੈਂਗਸਟਰ ਨੇ ਆਜ਼ਾਦ ਕਾ ਤੋਂ ਲੀਡਰਾਂ ਨਾ ਮੁਤਾਕਾ ਤੋਂ ਪੱਥੇ ਨਾਲੇ ਕੋਟੇ ਰਾਂ ਦਾ ਪੋੜਦੇ ਆ ਸੱਚ ਕੰਬੇ ਕਾ ਤੂੰ ਕਿੰਨੇ ਕੀਤੀ ਸੇਵਾ ਇਥੇ ਡਰਿਆ ਨਹੀਂ ਮਰਨੇ ਤੋਂ ਕਿੰਨੇ ਕਿਨੇ ਚੁੱਕਿਆ ਇਹ ਫਾਇਦਾ ਇਸ ਤਰਨੇ ਤੋਂ ਕਿਹੜਾ ਕਿਹੜਾ ਡਰਿਆ ਨਹੀਂ ਕਿਲੇ ਉੱਤੇ ਚੜਨੇ ਤੋਂ ਕਿਹੜਾ ਕਿਹੜਾ ਹੋਇਆ ਵਾਲੀ ਕੁਰਸੀਆਂ ਇੱਥੇ ਜਥੇ ਧਾਰਦੀ ਗੁਰੂ ਘਰਾਂ ਵਿੱਚ ਵੀ ਦਖਲ ਸਰ ਕਹਾਂਦੀ ਕਰਦੀ ਆ ਗੁੱਸਾ ਜੋਤ ਸਿੱਧਰਾਂ ਨੂੰ ਸੁਣ ਕੇ ਬਤੋਂਦੇ ਨਹੀਂ ਮੈਂ ਆਦ ਕਿਉ ਸਿੱਖੀ ਦੇ ਪਰਚਾਰਦੀ ਅੱਜ ਕੱਲ ਜਮ ਪਏ ਨੇ ਸੰਤ ਕਾ ਤੋ ਕਰੇ ਕਰੇ ਜਣਾ ਖੜਾ ਉੱਠ ਕੇ ਸਿੱਖੀ ਨੂੰ ਕਿਉ ਚਲਜ ਕਰੇ ਸੱਚਾ ਸੋਧ ਕਰਦੇ ਨੇ ਅੱਜ ਕੱਲ ਇੱਥੇ ਬੜੇ ਤੇਰਾ ਤੇਰਾ ਪਰ ਇਹ ਥਿੱਕੇ ਦੀ ਵੀ ਟੱਕੜੀ ਕਿਉ ਤੋਲਦੀ ਹੀ ਨਹੀਂ ਬੋਲਣਾ ਜੇ ਮੇਰਾ ਥੋਨੂੰ ਪਹਣਾ ਚੁਪਦਾ ਮੈਂ ਫਿਰ ਬੋਲਦੀ ਹੀ ਨਹੀਂ ਬੋਲਣਾ ਜੇ ਮੇਰਾ ਥੋਨੂੰ ਪਹਣਾ ਚੁਪਦਾ ਮੈਂ ਫਿਰ ਬੋਲਦੀ ਹੀ ਨਹੀਂ ਮੈਂ ਫਿਰ ਬੋਲਦੀ ਹੀ ਨਹੀਂ ਤਾਈ ਵਾਲੇ ਸੋਹਣਿਆ ਸੁਣੀਆ ਸੁਣੀਆ